ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਚੱਲੇ ਅਸੀਂ ਵਿਆਹ ਤੇ ਲੇਟ ਹੋ ਗਿਆ ਮੈਂ ਕਾਫੀ। ਮੈਂ ਨਹੀਂ, ਮੈਨੂੰ ਅਮਰਤ ਨੇ ਲੇਟ ਕਰਾਤਾ। ਤੇ ਕੱਲ ਇਦਾਂ ਵਾ ਵੀ ਜੋਤ ਨਹੀਂ ਡੀਕਣ, ਇਹਨਾਂ ਨੂੰ ਸਾਢੇ ਦਸ ਦਾ ਟਾਈਮ ਦਿੱਤਾ ਸੀ ਤੇ ਹੁਣ ਵੱਜ ਚੱਲੇ ਆ ਬਾਰਾਂ। ਉਹ ਡਿਆ ਚੀਕਣ ਡਿਆ ਪੂਰਾ, ਤੂੰ ਮੈਨੂੰ ਇਹ ਇੰਨੇ ਵਜੇ ਦਾ ਟਾਈਮ ਦਿੱਤਾ, ਤੂੰ ਆਇਆ ਨਹੀਂ। ਹੁਣ ਮੈਂ ਜਾਣ ਲੱਗਾ ਪਹਿਲਾਂ ਉਹਨਾਂ ਨੂੰ ਲੈਣ, ਤੇ ਸਰਦੀ ਤੇ ਪੱਗ ਹੀ ਨਹੀਂ ਵੱਜਣ ਦੀ ਅਮਰਤ ਦੀ। ਬਾਕੀ ਮੈਂ ਚੱਲ ਤੁਹਾਨੂੰ ਲੈ ਆਉਂਦਾ ਫਿਰ ਵੇਖਦਾ। ਬਾਕੀ ਹੁਣ ਆ ਦੇਖੋ, ਜਾ ਰਹੇ ਆਪਾਂ ਉਹਨਾਂ ਦੇ ਪਿੰਡ ਵੱਲ ਨੂੰ। ਅੱਜ ਵਿਆਹ ਚੱਲੇ ਆ ਤੇ ਚਾਰ ਜਣੇ ਗੱਡੀ ਸਾਡੀ 'ਚ, ਬਾਕੀ ਪਹੁੰਚ ਚੁੱਕੇ ਆ। ਤੇ ਬਸ ਹੋਰ ਮਿਲਦੇ ਤੁਹਾਨੂੰ ਉਹਨਾਂ ਕੋਲ ਜਾ ਕੇ ਬਲਜੋਤ ਨਾਲ। ਆਹੀ ਰੋਣ ਦੇ। ਚਲੋ ਬਹੁਤ ਬਹੁਤ ਗਾਂ ਖੜਾ ਤੁਹਾਨੂੰ।
ਲੋਕੀ ਕਹਿੰਦੇ ਤੁਹਾਨੂੰ ਗੱਡੀ ਤੇ ਨੀ ਲੈਣ ਆਉਣਾ, ਬੱਸੇ ਜਾਣਾ ਪੈਣਾ ਤੁਹਾਨੂੰ।
ਕਿਹੜਾ ਸਾਲਾ ਆਂਦਾ?
ਉਹ ਕਈ ਜਣੇ ਕਹਿ ਗਏ ਤਿੰਨ ਖਲੋਤੀਆਂ ਤੇ ਆਉਣ ਤੇ ਡਿਆ ਨੀ ਤੇ ਆਉਣ ਤੇ ਡਿਆ।
ਉਹਨਾਂ ਕਹਾ ਤਿੰਨ ਖਲੋਤੀਆਂ ਲੈ, ਹੋਰ ਅਸੀਂ ਕੱਢਣ ਨਹੀਂ ਡੇ। ਆਪੇ ਦਾ ਨਾ ਮੈਂ ਵਰਨਾ ਨਹੀਂ ਦੇਣਾ, ਤੇਰਾ ਪਤਾ ਲੱਗਦਾ।
ਪਿੱਛੇ ਕਰਕੇ ਬਣਾ ਦੇ, ਮੂੰਹ ਤੇ ਵੜੀ ਜਾਂਦਾ।
ਤਾਂ ਮਾਮਾ ਵਾਈਡ ਐਂਗਲ ਆ, ਆਈਫੋਨ ਆ। ਓਏ,
ਸਾਢੇ ਬਾਰਾਂ ਵਿਆਹ ਚੱਲੇ, ਸਾਢੇ ਦਸ ਜਾਂਦੇ ਜਾਂਦੇ। ਸਾਰਾ ਕਸੂਰ ਉਹਦਾ, ਸਾਰਾ ਕਸੂਰ ਉਹਦਾ ਵਿਖਾ ਦੇ।
ਦਸ ਵਜੇ ਦਾ ਤਿਆਰ ਕੀਤਾ ਨੇ ਮੈਨੂੰ। ਆ
ਨਹੀਂ, ਮੇਰਾ ਨਹੀਂ ਕਸੂਰ ਭਰਾ। ਇਹਦਾ ਇਹਨੇ ਟਾਈਮ ਲਾਇਆ ਸਾਰਾ।
ਓਏ ਲਾਗੇ ਲਾੜਾ
ਵੇਟਿੰਗਾਂ ਹੋਣੀਆਂ ਵਿਆਹ 'ਚ ਹੈ ਓਏ। ਹਾਂ,
ਮੈਂ ਤੇ ਪਿੰਡ ਹੀ ਪਹੁੰਚੇ
ਬੱਲੂ ਨਹੀਂ ਕਹਿੰਦੇ, ਚਲੋ ਹੁਣ ਕਹਿ ਨਹੀਂ ਸਕਦਾ ਮੈਂ ਜੋ ਕਹਿੰਦੇ।
ਹਾਂ।
ਹੁਣ ਤੁਹਾਨੂੰ ਮਿਲਦੇ ਜਾ ਕੇ ਪੈਲਸ ਦੇ ਗੇਟ ਦੇ ਮੂਹਰੇ।
ਹਾਂ, ਇਹ ਪਿੰਡ ਹੀ ਆ ਇਹ ਪੈਸ ਮੁੜ ਕੇ
ਹਾਲੇ ਤਾਂ ਪਿੰਡ ਹੀ ਆ, ਪਿੰਡ ਦੇ ਗੇੜੇ ਕੱਢੀ ਜਾਂਦੇ, ਕਦੀ ਕਿਸੇ ਬੰਨੇ ਨੂੰ, ਕਦੀ ਕਿਸੇ ਬੰਨੇ।
ਤੈਨੂੰ ਮੈਂ ਵਿਖਾਉਂਦਾ ਜਿੱਥੇ ਖਲੋਤੇ ਰਹੇ ਗਰਲਸ।
ਹੱਲੇ ਵੀ ਨੀ ਤਿਆਰੀ ਮੁੱਕੀ ਇਹਦੀ। ਇਹਦੀ ਤਿਆਰੀ ਹੱਲੇ ਵੀ ਨੀ ਮੁੱਕੀ, ਹੱਲੇ ਪੇਜ ਲਾਉਂਦਾ ਫਿਰਦਾ।
ਤਿਆਰੀ ਆਪਣੀ, ਤਿਆਰੀ ਤਿਆਰੀ ਆ।
ਅਰੇ ਮੜਾ ਲੱਗਦਾ ਮੁੰਡਾ ਹੈ ਉਧਰ ਨੂੰ ਜਾਣਾ ਵਾ, ਇੱਥੋਂ ਰੋਡ ਤੇ ਚੜਨਾ ਵਾ।
ਲਓ ਜੀ, ਪਹੁੰਚ ਗਏ ਆ ਹੁਣ ਪੈਲਸ ਦੇ ਬਾਹਰ ਆ ਗਏ।
ਤਿਆਰੀ ਹੋਣ ਡਈ
ਟਿਸ਼ਨ ਮਿਸ਼ਨ ਹੋਣ ਦੇ, ਟਿਸ਼ਨ ਮਿਸ਼ਨ।
ਮਿਸ਼ਨ ਮਿਸ਼ਨ
ਇੱਕ ਗੱਡੀ ਗੱਡੀ ਉੱਥੇ ਲੱਗੀ ਤਾਂ ਆਂਦਾ ਪਰੇ ਕਰਕੇ ਲਾਓ। ਆਏ ਤੇ ਸੋਹਣੇ ਮੁੰਡੇ ਬਹਿ ਗਏ ਆ।
ਸ਼ੋਅ ਦਿਖਾਉਣ ਜਾ ਰਹੇ ਹਾਂ ਜੀ। Thank you.
ਇਧਰੋਂ ਵੇਖੋ ਆ ਫਤਿਹ ਸਿੰਘ।
ਆਹੋ, ਸ਼ੇਖੂਪੁਰ ਵਾਲੀ ਹਵੇਲੀ ਆ।
ਹਾਂ, ਹਵੇਲੀ ਡੰਗਰਾ ਹਵੇਲੀ ਗਿਆ ਤਾਂ ਹਵੇਲੀ ਆ।
ਉਹ ਹਵੇਲੀ ਮਾਮਾ
ਹਾਂ,
ਹਵੇਲੀ ਕਹਿਣਾ ਮੈਂ ਤੇ।
ਕੌਣ ਆ ਤੂੰ? ਮੈਂ ਨੀ ਜਾਣਦਾ। ਆਪਣਾ ਹੀ ਮੈਂ ਪਰ ਕਾਲਾ ਆਉਣਾ ਇਧਰੋਂ ਯਾਰ।
ਓਏ ਆ ਕੇ ਪਨੀਰ ਹੀ ਲਈ ਆਉਣ ਡਿਆ ਵਾ।
ਕੀ ਖਾਣਾ ਜੇ?
ਵੀਰ ਚਿਕਨ ਨਹੀਂ ਆ।
ਪਨੀਰ ਵਾਲੇ ਦਾ ਇਹੋ ਹੀ ਆ।
ਆ ਵੈਸ਼ਨੋ ਮੈਂ ਵੀਰ
ਫੋਟੋ ਰਿਆ, ਫੋਟੋ ਸ਼ੂਟ ਵਿਖਾਓ ਭਾਈ, ਕਦੋਂ ਦੀ ਫੋਟੋ ਭਾਜੀ ਦੀ। ਇੱਕ ਮੇਰੀ ਖਿੱਚੀ ਹੁਣ, ਮੈਂ ਵੀ ਆਹ ਪੋਜ ਮਾਰਨਾ ਹੀ। ਵੀਰ ਪਰੇ ਹੀ ਮਾਰਾ ਜਾ।
ਓਕੇ ਨਾ।
ਲੈ ਮੈਂ ਪਰੇ ਉਹ ਸਿੱਧਾ ਹੋ ਕੇ ਬਹਿ ਗਿਆ ਸੀ।
ਕਾਲਾ ਲਾ ਕੇ ਵੇਖ ਲਾ।
ਆਏ।
ਪਸੰਦ ਨਹੀਂ ਆਉਣੀ ਸਾਡੀ। ਨਹੀਂ ਕਰੀ ਹੋਰ। ਹੈ।
ਡਰ ਕਾਹਤੋਂ ਗਿਆ ਵਾ? ਲਾ ਦੇ, ਲਾ ਦੇ, ਆਪੇ ਲੱਗੀ ਜਾਣ ਡਈ ਆ। ਪੋਲਿਊਸ਼ਨ, ਪੋਲਿਊਸ਼ਨ ਆ ਜਿਹੜੀ ਬੇਸ ਜੀ ਪੈਂਦੀ ਨਾ, ਪਤਾ ਲੱਗਦਾ ਵਿਆਹ ਵਾ। ਲਾਗੀ ਲਾਗੀ ਵੀਰ, ਇੱਧਰ ਹੋਇਆ। ਤਾੜੀਆਂ। ਮੁੱਕ ਗਿਆ ਸਲਾਹ ਤੁਹਾਡਾ? ਇੱਧਰ ਮੂੰਹ ਕਰ। ਮੁੱਕ ਗਿਆ?
ਨਹੀਂ।
ਲਿਆਓ ਫਿਰ।
ਵਾਹ, ਥੱਲੇ ਲਾਏ ਗਾਣੇ, ਫੋਨ ਤੇ ਲਾਏ ਆ।